ਸੋ ਦੋਸਤੋ, ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਆ। ਤੁਸੀਂ ਦੇਖ ਰਹੇ ਹੋ ਬਹੁਤ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਇਕੱਠ ਆ ਸਮੂਹ ਨਗਰ ਦੇ ਸਹਿਯੋਗ ਨਾਲ। ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ, ਬਹੁਤ ਤਗੜਾ ਇਕੱਠ ਹੋਇਆ ਪਿਆ ਜੀ। ਸੋ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਨ ਨੂੰ ਸਮਰਪਿਤ ਆ ਸਮੂਹ ਨਗਰ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਆਲੋਵਾਲ ਤੋਂ ਲੈ ਕੇ, ਸਿੰਬੜੋ ਤੋਂ ਲੈ ਕੇ, ਲੋਟ ਦੇ ਪੁਲਾਂ ਤੋਂ ਲੈ ਕੇ, ਦੰਦਰਾਲਾ ਖਰੋੜ ਤੋਂ ਲੈ ਕੇ, ਦੇਖੋ ਤੁਸੀਂ ਦੇਖ ਰਹੇ ਹੋ ਦੋਸਤੋ, ਬਹੁਤ ਸਾਰਾ ਇਕੱਠ ਆ। ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਗੁਰੂ ਗੋਬਿੰਦ ਸਿੰਘ ਜੀ। ਸੋ ਮਹਾਰਾਜ ਦੀ ਸਵਾਰੀ ਹੈ ਜੀ, ਪ੍ਰਣਾਮ ਕਰਦੇ ਹਾਂ ਉਹਨੂੰ। ਸੋ ਪ੍ਰਮਾਤਮਾ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਇਸ ਲਈ ਦੋਸਤੋ, ਵੱਧ ਤੋਂ ਵੱਧ ਸੇਵਾ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਉਹਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਮਾਲਕ ਇਸੇ ਤਰ੍ਹਾਂ ਹਰ ਇੱਕ ਤੇ ਰਹਿਮਤ ਭਰਿਆ ਹੱਥ ਰੱਖੇ। ਸੋ ਬੜੀ ਦੂਰ ਦੂਰ ਤੱਕ ਦੋਸਤੋ ਤੁਹਾਨੂੰ ਦਿਖਾਉਨੇ ਆ ਜਿਹੜੇ ਕਈ ਇਕੱਠ ਹੋਇਆ ਪਿਆ। ਸੋ ਅੱਜ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ, ਪੂਰੇ ਇਤਿਹਾਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ, ਬੜੀ ਸ਼ਰਧਾ ਨਾਲ, ਬੜੀ ਭਾਵਨਾ ਨਾਲ ਮਨਾਇਆ ਜਾ ਰਿਹਾ ਦੋਸਤੋ। ਸੋ ਆਓ ਆਪਾਂ ਰਲ ਮਿਲ ਕੇ ਸਿੱਖ ਇਤਿਹਾਸ ਬਾਰੇ ਜਾਣੀਏ, ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਬਾਰੇ, ਉਹਨਾਂ ਦੀ ਪੂਰੀ ਜੀਵਨੀ ਬਾਰੇ। ਸੋ ਇਹ ਪੰਜਾਬ ਆ ਜੀ ਸਾਡਾ, ਜਿੱਥੇ ਬਹੁਤ ਸੋਹਣਾ ਆਪਾਂ ਕਹਿ ਸਕਦੇ ਹਾਂ, ਜਿੱਥੇ ਕਿ ਪੀਰਾਂ ਫਕੀਰਾਂ ਦੀ ਜਿਹੜੀ ਧਰਤੀ ਆ, ਇੱਥੇ ਪੀਰਾਂ ਫਕੀਰਾਂ ਨੂੰ ਨਮਸਕਾਰ ਕੀਤਾ ਜਾਂਦਾ ਦੋਸਤੋ। ਬਹੁਤ ਦੂਰ ਦੂਰ ਤੱਕ ਲੰਗਰ ਲਗਾਏ ਜਾਂਦੇ ਨੇ। ਸੋ ਗਰਮਾ ਗਰਮ ਸਮੋਸਿਆਂ ਨਾਲ ਲੰਗਰ ਤੁਸੀਂ ਗਰਮਾ ਗਰਮਾ ਤੁਹਾਨੂੰ ਰੌੜੀ ਆਪਣੇ ਪੁਲ ਨੇ ਜਿਹੜੇ ਉਹਨਾਂ ਤੇ ਦਿਖਾਉਨੇ ਆ। ਬਹੁਤ ਸਾਰਾ ਇਕੱਠ ਆ ਦੋਸਤੋ, ਇਸ ਕਰਕੇ ਜ਼ਰੂਰ ਵੱਧ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਸੇਵਾ ਕਰਦੇ ਰਹੋ। Thank you, ਸ਼ੁਕਰੀਆ। ਮੇਰੇ ਤੋਂ ਗੁਰਪ੍ਰੀਤ ਦੇ ਵੀ ਦਰਸ਼ਨ ਕਰਵਾ ਦਿੰਦੇ ਆ, ਜਿਹੜਾ ਕਿ ਟੈਂਪੂ ਦੀ ਸੇਵਾ ਨਿਭਾ ਰਿਹਾ। Thank you, ਸ਼ੁਕਰੀਆ, ਮਿਹਰਬਾਨੀ ਜੀ।